ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਫਰੈਂਡ, ਹੋਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਅੱਜ ਸਾਗ ਦੀ ਰੈਸਪੀ। ਸਾਗ ਬਣਾਵਾਂਗੇ ਇੱਕ ਇਹੋ ਜਿਹੇ ਤਰੀਕੇ ਨਾਲ ਜਿਸ ਨਾਲ ਜਦੋਂ ਅਸੀਂ ਖਾਂਦੇ ਹਾਂ ਤਾਂ ਤੇਜ਼ਾਬ ਆਉਂਦਾ, ਤੇਜ਼ਾਬ ਨਹੀਂ ਬਣੇਗਾ। ਤੇ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਨਾ, ਦੇਖਣਾ ਜ਼ਰੂਰ। ਜੇ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਫਰੈਂਡ ਠੀਕ ਹੈ, ਇੱਥੇ ਅਸੀਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ ਸਾਗ ਦੀ। ਸਾਗ ਦੀ ਰੈਸਪੀ ਨਹੀਂ ਹੁੰਦੀ, ਸਾਗ ਬਣਾਉਣਾ ਹੀ ਹੁੰਦਾ ਏ। ਆ ਦੇਖਿਓ, ਇੱਥੇ ਮੰਮੀ ਰਹੇ ਨੇ ਸਾਗ ਨੂੰ ਛਿੱਲ। ਗੰਦਲਾਂ ਦਾ ਸਾਗ ਹੈ। ਗੰਦਲਾਂ ਦਾ ਸਾਗ ਦੂਸਰੇ ਸਾਗ ਨਾਲੋਂ ਜ਼ਿਆਦਾ ਵਧੀਆ ਸਵਾਦ ਬਣਦਾ ਏ ਅਤੇ ਬੜਾ ਵਧੀਆ। ਪਰ ਇਹ ਹੈ ਕਿ ਸਾਗ ਸਾਰਾ ਦਿਨ ਖਾ ਜਾਂਦਾ ਏ। ਆਪਾਂ ਨੂੰ ਲੱਗਦਾ ਏ ਕਿ ਸਾਗ ਬਣਾ ਲਿਆ, ਦੇਖ ਕੇ ਬੜਾ ਵਧੀਆ ਲੱਗਦਾ। ਇਹ ਨਾ ਇੱਕ ਚੁੱਲ੍ਹੇ 'ਤੇ ਸਾਗ ਜਿਹੜਾ ਬਣਾਉਣਾ ਹੈ, ਆਪਣਾ ਸਾਰਾ ਦਿਨ ਚਲੇ ਜਾਂਦਾ ਹੈ। ਚਲੋ ਕੋਈ ਨਹੀਂ, ਬਣਾਉਣਾ ਵੀ ਆਪਾਂ ਬੜੇ ਦਿਨਾਂ ਬਾਅਦ ਹੈ ਅਤੇ ਜੀਅ ਵੀ ਬੜਾ ਕਰਦਾ ਸੀ ਅਤੇ ਬਣਾਵਾਂਗੇ ਵਧੀਆ ਤਰੀਕੇ ਨਾਲ। ਇੱਧਰ ਮੈਂ ਦਿਖਾ ਰਹੀ ਹਾਂ ਟਾਈਮ। ਟਾਈਮ ਅਜੇ ਹੋਇਆ ਸਵੇਰ ਦੇ ਨੌ, ਸਾਢੇ ਨੌ। ਅਸੀਂ ਦੂਸਰੀ ਚਾਹ ਪੀ ਕੇ ਨਾਲ ਹੀ ਲੱਗ ਪਏ ਸਾਗ ਨਾਲ। ਇੱਧਰ ਮੈਂ ਸਾਰਾ ਕੰਮ ਕਰ ਕਰਕੇ ਟਾਈਮ ਹੋ ਗਿਆ ਸੀ ਇੱਕ ਵੱਜ ਕੇ। ਸਾਗ ਧੋ ਕੇ ਚੀਰ ਛਿੱਲ ਕੇ ਰੱਖ ਲਿਆ ਸੀ ਅਤੇ ਹੁਣ ਇੱਧਰ ਬਾਲ ਲਈ ਮੈਂ ਚੁੱਲ੍ਹੇ 'ਤੇ ਅੱਗ। ਅੱਜ ਅਸੀਂ ਸਾਗ ਬਣਾਵਾਂਗੇ ਚੁੱਲ੍ਹੇ 'ਤੇ, ਅਤੇ ਚੁੱਲ੍ਹੇ 'ਤੇ ਸਾਗ ਸਵਾਦ ਬਣਦਾ ਹੈ। ਗੈਸ 'ਤੇ ਬੇਸ਼ੱਕ ਅਸੀਂ ਬਣਾ ਲੈਂਦੇ ਹਾਂ, ਪਰ ਉਹ ਗੱਲ ਨਹੀਂ ਬਣਦੀ। ਅਤੇ ਇੱਥੇ ਮੈਂ ਸਾਰੀ ਤਿਆਰੀ ਪ੍ਰੋਪਰ ਕਰ ਲਈ ਸੀ। ਹੁਣ ਮੈਂ ਦਾਤਰ ਨਾਲ ਹੀ, ਟੋਕਾ ਵੀ ਹੈਗਾ ਪਰ ਟੋਕੇ ਦੀ ਤੇ ਮੈਂ ਵਰਤੋਂ ਨਹੀਂ ਕੀਤੀ, ਨਾਲ ਨਾਲ ਹੀ ਚੁੱਲ੍ਹੇ 'ਤੇ ਰੱਖ ਦਿੱਤਾ ਇਹ ਪਤੀਲਾ ਅਤੇ ਨਾਲੇ ਨਾਲੇ ਸਾਗ ਅਸੀਂ ਪਾਈ ਜਾਵਾਂਗੇ। ਪਾਣੀ ਰੱਖ ਦਿੱਤਾ ਵਿੱਚ ਪਾ ਕੇ ਜਿੰਨਾ ਕੁ ਸਾਨੂੰ ਚਾਹੀਦਾ ਸੀ, ਅਤੇ ਦਾਤਰ ਦੇ ਨਾਲ ਨਾਲ ਹੀ ਕੱਟ ਕੱਟ ਕੇ ਸਾਗ ਨਾਲੋਂ ਨਾਲ ਹੀ ਅਸੀਂ ਵਿੱਚ ਪਾਈ ਜਾਵਾਂਗੇ। ਆ ਤੁਸੀਂ ਦੇਖ ਸਕਦੇ ਜੇ, ਪ੍ਰੋਪਰ ਧੋ ਬਣਾ ਕੇ ਸਾਗ ਐਨ ਤਿਆਰ ਕਰਕੇ ਵਧੀਆ ਗੰਦਲਾਂ ਰੱਖ ਲਈਆਂ ਨੇ ਸੈੱਟ ਕਰਕੇ। ਆ ਦੇਖਿਓ, ਇਹ ਫਰੈਂਡ ਜਿਹੜਾ ਅਸੀਂ ਇਹ ਸਾਗ ਬਣਾਵਾਂਗੇ, ਇਹਦੇ ਨਾਲ ਤੇਜ਼ਾਬ ਨਹੀਂ ਬਣੇਗਾ ਅਤੇ ਸਾਗ ਜ਼ਿਆਦਾ ਵੀ ਸਵਾਦ ਬਣੇਗਾ। ਦੇਖਿਓ, ਚੀਰ ਚੀਰ ਕੇ ਨਾ ਨਾਲ ਹੀ ਦਾਤਰ ਦੇ ਮੈਂ ਪਾਈ ਜਾ ਰਹੀ ਹਾਂ ਪਤੀਲੇ 'ਚ। ਅਤੇ ਖੁੱਲ੍ਹਾ ਪਤੀਲਾ ਸੀ। ਜਦੋਂ ਅਸੀਂ ਖੁੱਲ੍ਹੇ ਪਤੀਲੇ 'ਚ ਸਾਗ ਰਿੰਨ੍ਹਦੇ ਨਾ, ਸਾਗ ਜ਼ਿਆਦਾ ਵਧੀਆ ਰਿੱਝਦਾ ਹੈ ਅਤੇ ਇੱਕ ਉਬਲਦਾ ਨਹੀਂ, ਉਬਾਲਾ ਨਹੀਂ ਖਾਂਦਾ ਅਤੇ ਪਾਣੀ ਦੀ ਵਰਤੋਂ ਵੀ ਇਹਦੇ ਵਿੱਚ ਜ਼ਿਆਦਾ ਹੁੰਦੀ ਹੈ। ਜਿੰਨਾ ਅਸੀਂ ਪਾਣੀ ਪਾਉਂਦੇ ਹਾਂ ਸਾਗ 'ਚ, ਉਨਾ ਪਾਣੀ ਸਾਡਾ ਸਾਗ ਸਾਡਾ ਵਧੀਆ ਬਣਦਾ। ਨਾਲ ਨਾਲ ਹਿਲਾਈ ਜਾਵਾਂਗੇ ਅਤੇ ਜਿੰਨਾ ਜਿੰਨਾ ਅਸੀਂ ਪਾਈ ਜਾਵਾਂਗੇ, ਨਾਲ ਨਾਲ ਰਿੱਝਦਾ ਜਾਣਾ ਹੈ। ਇੱਕ ਵਜੇ ਦਾ ਫਰੈਂਡ ਸਾਗ ਧਰਿਆ ਅਤੇ ਸ਼ਾਮ ਦੇ ਪੰਜ ਵਜੇ ਅਸੀਂ ਲਾਹ ਲਿਆ ਸੀ। ਪੰਜ ਘੰਟੇ ਲੱਗੇ ਸੀ ਅਤੇ ਸਾਗ ਪਰ ਬਹੁਤ ਵਧੀਆ ਅਤੇ ਸਵਾਦ ਬਣਿਆ ਸੀ। ਆ ਦੇਖ ਸਕਦੇ ਜੀ, ਹੁਣ ਸਾਗ ਸਾਡਾ ਜ਼ਿਆਦਾ ਪੈ ਚੁੱਕਾ ਹੈ ਪਤੀਲੇ 'ਚ। ਇਸ ਤਰ੍ਹਾਂ ਹੀ ਕਰਦੇ ਨੇ ਆਪਾਂ, ਨਾਲ ਨਾਲ ਹੀ ਪਤੀਲੇ 'ਚ ਪਾਈ ਜਾਣਾ, ਕੱਟੀ ਜਾਣਾ। ਇਹ ਨਹੀਂ ਹੈ ਕਿ ਟੋਕੇ ਨਾਲ ਪਹਿਲਾਂ ਕੱਟ ਕੇ ਪਾ ਲੈਣਾ, ਥੋੜ੍ਹਾ ਥੋੜ੍ਹਾ ਮੋਟਾ ਕੱਟੀਦਾ ਹੈ, ਕਿਉਂਕਿ ਕਹਿੰਦੇ ਨੇ ਮੋਟਾ ਜਿਹੜਾ ਸਾਗ ਕੱਟਿਆ ਉਹ ਜਲਦੀ ਗਲਦਾ ਹੈ। ਅਤੇ ਅੱਗੋਂ ਚਲੋ ਪਤਾ ਨਹੀਂ ਕੋਈ ਵੀ ਤਰੀਕੇ, ਜਦੋਂ ਅਸੀਂ ਇਹਨੂੰ ਰਿੰਨ੍ਹਣਾ, ਇਹਨੇ ਗਲ ਹੀ ਜਾਣਾ ਹੈ। ਅਤੇ ਤੁਸੀਂ ਦੇਖ ਸਕਦੇ ਜੇ, ਇਸ ਤਰ੍ਹਾਂ ਕਰਕੇ ਅਸੀਂ ਸਾਰਾ ਸਾਗ ਪਤੀਲੇ 'ਚ ਪਾ ਦੇਵਾਂਗੇ।
ਸਭ ਨੂੰ ਇਹ ਸਾਗ ਜਿਹੜਾ ਪਸੰਦ ਆਉਂਦਾ ਹੈ, ਇਹੋ ਜਿਹੀ ਗੱਲ ਨਹੀਂ ਕਿ ਮੈਂ ਨਹੀਂ ਖਾਂਦਾ, ਕੋਈ ਵੀ ਕਵੇ, ਹਰ ਇੱਕ ਇਨਸਾਨ ਜੋ ਵੀ ਆ ਪੰਜਾਬ ਦੀ ਤਾਂ ਇਹ ਡਿਸ਼ ਹੀ ਸਿਆਲ ਦੀ ਮਸ਼ਹੂਰ ਹੈ, ਸਾਗ ਸਰ੍ਹੋਂ ਦਾ, ਵਿੱਚ ਮੱਖਣੀ ਹੋਵੇ, ਨਾਲ ਮੱਕੀ ਦੀ ਰੋਟੀ ਆ। ਦੇਖ ਲਓ, ਸਾਰਾ ਸਾਗ ਸਾਡਾ ਪੈ ਚੁੱਕਾ ਹੈ ਪਤੀਲੇ 'ਚ। ਹੁਣ ਇਹਨੂੰ ਅਸੀਂ ਰਿੰਨਾਂਗੇ। ਤੇ ਹੁਣ ਜਿਹੜਾ ਇਹਦਾ ਤਰੀਕਾ ਦੱਸ ਰਹੀ ਹਾਂ, ਉਹ ਧਿਆਨ ਨਾਲ ਦੇਖਿਓ। ਆ ਦੇਖਿਓ, ਇੱਕ ਵਾਰੀ ਅਸੀਂ ਨਾ ਇਕੱਲਾ ਸਾਗ ਹੀ ਪਾ ਕੇ ਨਾ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਉਬਾਲਾ ਦਵਾ ਲਿਆ ਏ। ਇਹ ਜਿਹੜਾ ਪਾਣੀ ਨਾ ਅਸੀਂ ਇਹ ਲਾਹ ਲਾਂਗੇ। ਇਹ ਪਾਣੀ ਲਾਹਣ ਨਾਲ ਸਾਗ ਤਾਂ ਇੱਕ ਜ਼ਿਆਦਾ ਸਵਾਦ ਬਣੇਗਾ, ਦੂਸਰਾ ਇਹ ਜਿਹੜਾ ਅਸੀਂ ਸਾਡੇ ਅਸੀਂ ਸਾਗ ਖਾਂਦੇ ਹਾਂ ਅਤੇ ਅੰਦਰ ਤੇਜ਼ਾਬ ਬਣਦਾ ਜ਼ਿਆਦਾ, ਉਹ ਨਹੀਂ ਬਣੇਗਾ। ਦੇਖਿਓ, ਮੈਂ ਪਤੀਲੇ ਨੂੰ ਨਾ ਚੁੱਲ੍ਹੇ 'ਤੇ ਰੱਖ ਕੇ ਹੁਣ ਮੈਂ ਨਾਲ ਹੀ ਕੈਮਰਾ ਫੜਿਆ, ਤੁਹਾਨੂੰ ਜ਼ਿਆਦਾ ਇਸ ਤਰ੍ਹਾਂ ਕਰਕੇ। ਆ ਦੇਖੋ, ਪਾਣੀ ਮੈਂ ਲਾ ਲਿਆ ਹੈ ਢੱਕਣ ਉੱਤੇ ਰੱਖ ਕੇ ਇੱਕ ਵਾਰੀ। ਅਤੇ ਹੁਣ ਬਾਅਦ 'ਚੋਂ ਅਸੀਂ ਇਹਦੇ ਵਿੱਚ ਹੋਰ ਪਾਣੀ ਗਰਮ ਕਰਕੇ ਨਾਲੋਂ ਨਾਲ ਪਾਈ ਜਾਵਾਂਗੇ। ਆ ਦੇਖਿਓ, ਮੈਂ ਪਾਣੀ ਗਰਮ ਕਰ ਲਿਆ ਸੀ ਅਤੇ ਨਾਲ ਨਾਲ ਗਰਮ ਪਾਣੀ ਕਰਕੇ ਅਤੇ ਪਾਈ ਜਾਵਾਂਗੇ। ਅਤੇ ਇਹ ਹੁਣ ਜਿਸ ਤਰ੍ਹਾਂ ਰਿੱਝੇਗਾ ਖੁੱਲ੍ਹਾ ਪਾਣੀ ਪਾ ਪਾ ਕੇ, ਜਦੋਂ ਸਾਨੂੰ ਲੱਗੇ ਪਾਣੀ ਘੱਟ ਆ, ਉਦੋਂ ਹੀ ਅਸੀਂ ਇਹਦੇ 'ਚ ਪਾਣੀ ਪਾ ਦੇਣਾ। ਨਾਲ ਨਾਲ ਪਾਣੀ ਪਾਈ ਜਾਣਾ, ਨਾਲ ਨਾਲ ਰਿੰਨੀ ਜਾਣਾ ਹੈ, ਦੇਖੀ ਜਾਇਓ। ਅਤੇ ਨਾਲ ਪਾ ਦਾਂਗੇ। ਹੁਣ ਅਸੀਂ ਇਹਦੇ 'ਚ ਪਾ ਦਿੱਤਾ ਸੀ ਸਾਗ, ਪਾਣੀ ਬਦਲ ਲਿਆ ਸੀ। ਹੁਣ ਇਹ 'ਚ ਹਰੀਆਂ ਮਿਰਚਾਂ ਅਤੇ ਨਾਲ ਅਸੀਂ ਪਾਵਾਂਗੇ ਨਮਕ, ਦੋ ਚੀਜ਼ਾਂ ਹੀ। ਅਤੇ ਬਾਅਦ 'ਚ ਪਾਵਾਂਗੇ ਥੋੜ੍ਹਾ ਜਿਹਾ ਅਦਰਕ, ਜੇ ਲਸਣ ਹੋਵੇ ਉਹ ਵੀ ਪਾ ਸਕਦੇ ਜੇ। ਇਹ ਰਿੰਨ੍ਹਦੇ 'ਚ ਜੇ ਅਸੀਂ ਪਾ ਦਈਏ ਤਾਂ ਸਾਗ ਸਾਡਾ ਹੋਰ ਸਵਾਦ ਬਣਦਾ ਏ। ਆ ਦੇਖਿਓ, ਹਿਲਾਈ ਜਾਵਾਂਗੇ ਪਾ ਐਨ ਵਧੀਆ ਹੋ ਗਿਆ ਹੁਣ। ਅਤੇ ਜਦੋਂ ਇਹਦੀ ਨਿਸ਼ਾਨੀ ਆ ਜਦੋਂ ਸਾਗ ਰਿੱਝਦਾ, ਉਹ ਵੀ ਤੁਹਾਨੂੰ ਮੈਂ ਦੱਸਦੀ ਕਿਹੜੀ, ਜਦੋਂ ਚੁੱਲ੍ਹੇ 'ਤੇ ਇਹਦੀ ਆਵਾਜ਼ ਹੀ ਗੜ ਗੜ ਦੀ ਆਉਂਦੀ ਬੜੀ ਵਧੀਆ। ਹੁਣ ਇੰਨਾ ਕੁ ਫਰੈਂਡ ਅਸੀਂ ਸਾਗ ਰਿੰਨ ਚੁੱਕੇ ਆ ਅਤੇ ਇਹਦੇ ਵਿੱਚ ਮਿਰਚਾਂ ਅਤੇ ਨਮਕ ਪਾ ਦਿੱਤਾ। ਹੁਣ ਇਹ ਰਿੱਝਦਾ ਪਿਆ, ਨਾਲ ਇਹਦੇ ਵਿੱਚ ਅਸੀਂ ਹੁਣ ਪਾ ਰਹੇ ਹਾਂ ਪਾਲਕ ਅਤੇ ਮੇਥੀ। ਅੱਧਾ ਸਾਗ ਫਰੈਂਡ ਰਿੰਨ ਕੇ ਅਸੀਂ ਵਿੱਚ ਪਾਲਕ ਅਤੇ ਮੇਥੀ ਪਾਉਂਦੇ, ਕਿਉਂਕਿ ਪਾਲਕ ਅਤੇ ਮੇਥੀ ਛੇਤੀ ਹੋ ਜਾਂਦੀ ਹੈ, ਸਾਗ ਨੂੰ ਥੋੜ੍ਹਾ ਟਾਈਮ ਲੱਗਦਾ ਹੈ। ਨਾਲੇ ਅਸੀਂ ਜਿਹੜਾ ਸਾਗ ਪਾਇਆ ਸੀ ਉਹਦਾ ਅਸੀਂ ਪਾਣੀ ਲਾਇਆ ਸੀ, ਤਾਂ ਕਰਕੇ ਅਸੀਂ ਪਾਲਕ ਮੇਥੀ ਨਾਲ ਨਹੀਂ ਸੀ ਪਾਇਆ, ਇਸ ਕਰਕੇ ਅਸੀਂ ਦੁਬਾਰਾ ਬਾਅਦ 'ਚੋਂ ਪਾ ਰਹੇ ਹਾਂ। ਦੇਖਿਓ, ਆਵਾਜ਼ ਸੁਣਿਓ ਤੁਸੀਂ ਸਾਗ ਦੀ। ਆਹ ਇਹਦਾ ਅਸਲੀ ਤਰੀਕਾ ਜੇ ਐਨ ਰਿੱਝੇ। ਸੁਣਿਓ ਫਿਰ ਧਿਆਨ ਨਾਲ। ਇਸ ਤਰ੍ਹਾਂ ਤਰ੍ਹਾਂ ਫਰੈਂਡ ਦੇਖੀ ਜਾਵਾਂਗੇ, ਨਾਲ ਨਾਲ ਅਸੀਂ ਹਿਲਾਈ ਜਾਵਾਂਗੇ ਜਦੋਂ ਸਾਨੂੰ ਜ਼ਰੂਰਤ ਪਵੇ ਇਹਦੇ ਵਿੱਚ ਪਾਣੀ ਦੀ। ਘੱਟ ਗਿਆ ਏ। ਇਹ ਐਨ ਸਾਰਾ ਦਿਨ ਰਿੱਝਦਾ ਰਹਿਣਾ ਹੈ। ਇੱਕ ਵਜੇ ਪੂਰੇ ਟਾਈਮ ਨਾਲ ਧਰ ਦਿੱਤਾ ਸੀ ਅਤੇ ਪਾਣੀ ਨਾਲ ਪਾਈ ਗਏ ਸੀ ਅਤੇ ਸਾਰੇ ਦਿਨ ਚੁੱਲ੍ਹੇ ਦੇ ਆਵਾਜ਼। ਦੇਖਿਆ, ਪਾਣੀ ਹੋਰ ਪਾ ਦਿੱਤਾ। ਪਾਣੀ ਜਦੋਂ ਵੀ ਪਾਉਣਾ ਅਸੀਂ ਪਾਣੀ ਨੂੰ ਗਰਮ ਕਰ ਕਰਕੇ ਪਾਉਣਾ ਹੈ। ਟਾਈਮ ਇੱਥੇ ਵੱਜ ਚੁੱਕੇ ਸੀ ਤਿੰਨ, ਦੋ ਘੰਟੇ ਹੋ ਗਏ ਸੀ ਇੰਨਾ ਸਾਗ ਰਿੱਝਦਿਆਂ ਨੂੰ ਅਤੇ ਹਜੇ ਵੀ ਦੋ ਘੰਟੇ ਨੇ ਵਧੀਆ ਹੋਰ ਰਿੱਝਣਾ ਹੈ।
ਪਿੱਛੋਂ ਘੋਟਣੇ ਨਾਲ ਅਸੀਂ ਹਿਲਾਉਂਦੇ ਜਾਵਾਂਗੇ। ਪਾਣੀ ਐਨ ਚੰਗੀ ਤਰ੍ਹਾਂ। ਸ਼ਾਮ ਦੇ ਵੱਜ ਚੁੱਕੇ ਸੀ ਪੰਜ ਤੇ ਮੰਮੀ ਆ ਗਏ ਆਪਦੀ ਸੀਟ 'ਤੇ, ਕਿਉਂਕਿ ਮੈਨੂੰ ਤਾਂ ਮਕਈ ਦੀ ਰੋਟੀ ਨਹੀਂ ਬਣਾਉਣੀ ਆਉਂਦੀ। ਤੇ ਸਾਗ ਵੀ ਦੱਸ ਚੁੱਕੇ ਸੀ ਕਿ ਬਣ ਚੁੱਕਾ ਹੈ, ਪਾਣੀ ਬਿਲਕੁਲ ਇਹਦਾ ਖਤਮ ਹੋ ਚੁੱਕਾ ਸੀ। ਇਹ 'ਚ ਮੰਮੀ ਨੇ ਅੱਲੜ ਪਾ ਕੇ ਸਾਗ ਨੂੰ ਚੁੱਲ੍ਹੇ 'ਤੇ ਘੋਟ ਦਿੱਤਾ ਤੇ ਬਾਅਦ 'ਚ ਇੱਕ ਵਾਰ ਮੈਂ ਫਿਰ ਉੱਤੇ ਰੱਖ ਕੇ ਆਪ ਹੱਥਾਂ ਨਾਲ ਬੈਠ ਕੇ ਘੋਟ ਲਿਆ ਸੀ। ਤੇ ਇਹਦੇ ਮੰਮੀ ਨੇ ਲਾ ਆ ਦੇਖ ਸਕਦੇ ਜੇ ਸਾਗ ਸਾਡਾ ਅਜੇ ਨਾ ਘੋਟਣਾ ਹੈ, ਇਸ ਤਰ੍ਹਾਂ ਹੀ ਬਣਿਆ ਹੈ। ਅਜੇ ਇਹਨੂੰ ਮੈਂ ਅੱਲਣ ਪਾ ਕੇ ਥੋੜ੍ਹਾ ਜਿਹਾ ਫਿਰ ਘੋਟਾਂਗੀ। ਸਾਗ ਪਰ ਬਹੁਤ ਜ਼ਿਆਦਾ ਸਵਾਦ ਬਣਿਆ ਸੀ। ਇੱਧਰ ਮੈਂ ਨਾਲ ਕਰ ਰਹੀ ਹਾਂ ਤੜਕੇ ਦੀ ਤਿਆਰੀ। ਇੱਧਰ ਪਿਆਜ਼ ਤੇ ਅਦਰਕ ਪਾਵਾਂਗੇ, ਲਸਣ ਸਕਿਪ ਕਰਾਂਗੇ। ਤੇ ਮੰਮੀ ਹੁਣ ਇੱਧਰ ਬਣਾਉਣ ਲੱਗ ਪਏ ਸੀ ਚੁੱਲ੍ਹੇ 'ਤੇ ਰੋਟੀ ਮਕਈ ਦੀ, ਕਿਉਂਕਿ ਟਾਈਮ ਪੰਜ ਵਜੇ ਸੀ ਤੇ ਫਿਰ ਟਾਈਮ ਨਾਲ ਹੀ ਇਹ ਰੋਟੀ ਤਿਆਰ ਬਣ ਜੇ ਤਾਂ ਫਿਰ ਹੀ ਇਹਨੂੰ ਵੀ ਸਮਾਂ ਲੱਗਦਾ ਹੈ।
ਨਹੀਂ, ਆਟਾ ਨੀ ਵਧੀਆ। ਕਹਿੰਦੇ ਘਰਾਟੇ ਦਾ ਆਟਾ ਵਧੀਆ ਹੁੰਦਾ ਏ।
ਇੱਧਰ ਦੇਖਿਓ ਫਰੈਂਡ, ਹੁਣ ਸਾਡਾ ਸਾਗ ਉੱਠ ਕੇ ਹੋ ਚੁੱਕਾ ਹੈ ਤਿਆਰ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਇੱਥੇ ਬਾਅਦ 'ਚ ਅੰਦਰ ਕੱਢ ਫਿਰ ਆ ਦੇਖਿਓ, ਅੰਦਰ ਕੱਢ ਕੇ ਫਿਰ ਇਹਨੂੰ ਵਾਰੀ ਮੈਂ ਘੋਟਾਂਗੀ।
ਸਾਗ ਤੇ ਵਧੀਆ ਬਣ ਗਿਆ, ਲੂਣ ਥੋੜਾ।
ਓਨਾ ਚਿਰ ਮੰਮੀ ਬਣਾ ਲੈਣਗੇ ਰੋਟੀ ਤੇ ਮੈਂ ਨਾਲੇ ਲਾ ਲਾਂਗੀ ਤੜਕਾ ਤੇ ਨਾਲੇ ਅਸੀਂ ਸਾਗ ਨੂੰ ਇੱਕ ਵਾਰੀ ਫੇਰ ਵਧੀਆ ਤਰ੍ਹਾਂ ਦੇ ਘੋਟ ਲਵਾਂਗੇ।
ਫੁੱਲ ਫੁੱਲ ਕੇ ਮਸਾਲੇ ਲਾਏ ਪਿਆ।
ਮਕਈ ਦੀ ਰੋਟੀ ਮੰਮੀ ਕਹਿੰਦੇ ਪਏ ਸੀ ਹਨੀ ਦੇ ਹੱਥਾਂ ਦੇ ਮੰਮੀ ਬਹੁਤ ਸੋਹਣੀ ਘੜ ਲੈਂਦੇ ਨੇ। ਕਹਿੰਦੇ ਸੀ ਆਟਾ ਨਹੀਂ ਨਾ ਵਧੀਆ, ਗਰਮ ਪਾਣੀ ਵੀ ਪਾਇਆ ਸੀ ਤੇ ਫਿਰ ਥੋੜ੍ਹਾ ਜਿਹਾ ਲਿਫਾਫਾ ਤੇ ਚਕਲੇ ਦੀ ਵਰਤੋਂ ਕਰਨੀ ਪਈ ਜੇ।
ਠੀਕ ਆ।
ਆਹ ਦੇਖ ਫਰੈਂਡ, ਹੁਣ ਇਹਨੂੰ ਮੈਂ ਨਾ ਚੰਗੀ ਤਰ੍ਹਾਂ ਅੰਦਰ ਲਿਆ ਕੇ ਨਾ ਘੋਲ ਲਿਆ। ਦੇਖ ਸਕਦੇ ਜਿਹਦਾ ਤੁਸੀਂ ਰੰਗ ਇਹਦਾ ਪੂਰੀ ਤਰ੍ਹਾਂ ਆਪਣੇ ਆਪ ਘੁੱਟ ਚੁੱਕਾ ਹੈ। ਕਿਸੇ ਵੇਲੇ ਅਸੀਂ ਮਸ਼ੀਨ ਨਾਲ ਘੋਟਦੇ ਹਾਂ, ਪਰ ਨਹੀਂ, ਇੱਥੇ ਅਸੀਂ ਅੱਜ ਹੱਥ ਨਾਲ ਘੋਟਿਆ। ਇੱਧਰ ਮੇਰੇ ਪਿਆਜ਼ ਤੇ ਅਦਰਕ ਹੋ ਚੁੱਕੇ ਨੇ। ਇਹਦੇ 'ਚ ਜਿੰਨਾ ਕੁ ਅਸੀਂ ਖਾਣਾ ਹੈ ਰਾਤ ਦਾ ਟਾਈਮ ਦਾ, ਓਨਾ ਕੁ ਅਸੀਂ ਤੜਕਾ ਲਾਵਾਂਗੇ, ਸਵੇਰੇ ਫਿਰ ਲਾਵਾਂਗੇ। ਇਸ ਤਰ੍ਹਾਂ ਸਾਗ ਜਿਹੜਾ ਹੈ ਜ਼ਿਆਦਾ ਸਵਾਦ ਲੱਗਦਾ ਹੈ। ਤੇ ਫਰੈਂਡ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ। ਤੇ ਆ ਦੇਖ ਸਕਦੇ ਜੇ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੇ ਸਾਗ ਦੀ ਵੀਡੀਓ ਕਿਹੋ ਜਿਹੀ ਲੱਗੀ। ਤੇ ਪੰਜਾਬੀਆਂ ਦਾ ਫੇਵਰਟ ਸਾਗ। ਇੱਧਰ ਮੈਂ ਤੜਕਾ ਜਿੰਨਾ ਕੁ ਅਸੀਂ ਰਾਤ ਨੂੰ ਖਾਣਾ ਹੈ ਤੇ ਖਾਵਾਂਗੇ। ਇੱਧਰ ਟਾਈਮ ਵੀ ਹੋ ਗਿਆ ਸੀ, ਮੈਂ ਛੇ ਵਜੇ ਤੱਕ ਰੋਟੀ ਸਗੋਂ ਨਾਲ ਗਰਮ ਗਰਮ ਖਾ ਲੈਣ ਚੰਗੀ ਹੈ। ਤੇ ਇੱਧਰ ਮੈਂ ਦੇ ਰਹੀ ਸੀ ਰੋਟੀ ਸਾਰਿਆਂ ਨੂੰ, ਨਾਲੋਂ ਨਾਲ ਮੰਮੀ ਲਾਉਂਦੇ ਜਾ ਰਹੇ ਸੀ, ਮੈਂ ਦੇ ਰਹੀ ਸੀ। ਇੱਧਰ ਮੰਮੀ ਦੇਣਗੇ ਪਹਿਲੋਂ ਗੁਰਭੇਜ ਨੂੰ, ਅੰਸ਼ ਪਹਿਲੋਂ ਖਾਣ ਲੱਗ ਪਿਆ ਸੀ। ਤਾਂ ਦੇਖਿਓ ਮਕਈ ਦੀ ਰੋਟੀ ਗਰਮ ਗਰਮ ਚੁੱਲ੍ਹੇ ਦੀ ਤਾਂ ਤੇ ਸਵਾਦ ਹੀ ਵੱਖਰਾ ਹੈ। ਆ ਦੇਖਿਓ ਮੰਮੀ ਹੁਣ ਪਾ ਕੇ ਦੇਣਗੇ ਰੋਟੀ, ਰੱਖ ਕੇ ਦੇਣਗੇ ਥਾਲੀ 'ਚ। ਮੈਂ ਸਾਗ ਅੰਦਰੋਂ ਪਾ ਲਿਆ ਸੀ, ਨਾਲੇ ਰੱਖ ਵਿੱਚ ਪਾਵਾਂਗੇ ਘਿਓ। ਤੇ ਸਾਡੀ ਅੱਜ ਦੀ ਰੈਸਪੀ ਬਣ ਕੇ ਤਿਆਰ ਹੈ। ਦੱਸਿਓ ਫਰੈਂਡ ਤੁਹਾਨੂੰ ਕਿਹੋ ਜਿਹੀ ਲੱਗੀ। ਆ ਦੇਖੋ ਹੁਣ ਘਿਓ ਪਾ ਦਿੱਤਾ ਖੁੱਲ੍ਹਾ ਹੀ ਚਾਹ। ਦੇਖਿਓ। ਠੀਕ ਹੈ ਫਰੈਂਡ, ਮਿਲਦੇ ਇੱਕ ਹੋਰ ਨਵੀਂ ਵੀਡੀਓ ਨਾਲ। Bye bye.